ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀਅ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ।
ਜਿਨ੍ਹਾਂ ਮਿਲਿਆ ਪ੍ਰਭ ਆਪਣਾ। ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ। ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਹਨ ਜੋ ਕਿ ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰਾਂ ਜੀ ਨੇ ਬਾਣੀ ਪੜ੍ਹਨ ਸੁਣਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਮਾਘ ਦੇ ਮਹੀਨੇ ਦੀ ਆਰੰਭਤਾ ਹੋਈ। ਸਤਿਗੁਰਾਂ ਜੀ ਨੇ ਮਾਘ ਦੇ ਮਹੀਨੇ ਦੇ ਪ੍ਰਥਾਏ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਆਪ ਸਰਬੱਤ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਸੁਣਨਾ ਕੀਤਾ। ਜਿੱਥੇ ਅੱਜ ਆਪਾਂ ਸਤਿਗੁਰਾਂ ਜੀ ਦੀ ਬਖਸ਼ਿਸ਼ ਦੇ ਨਾਲ, ਸ੍ਰੀ ਮੁਖਵਾਕ ਦੇ ਨਾਲ ਅੱਜ ਦੇ ਮਹੀਨੇ ਦੇ ਪ੍ਰਥਾਏ ਜੋ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ ਜੁੜਨਾ ਹੈ, ਉੱਥੇ ਸਤ ਸੰਗਤ ਜੀ ਅੱਜ ਪਾਵਨ ਪਵਿੱਤਰ ਦਿਹਾੜਾ ਮਾਘੀ ਦਾ ਦਿਹਾੜਾ ਹੈ।
ਅੱਜ ਦੇ ਦਿਨ ਸ੍ਰੀ ਮੁਕਤਸਰ ਸਾਹਿਬ ਭਾਰੀ ਜੋੜ ਮੇਲਾ ਉਹਨਾਂ ਮਹਾਨ ਸ਼ਹੀਦਾਂ ਸਿੰਘਾਂ 40 ਮੁਕਤਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ, ਜਿਨ੍ਹਾਂ ਨੇ ਪ੍ਰੇਮ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਨਿਭਾਉਣਾ ਕੀਤਾ ਹੈ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਉਹਨਾਂ ਨੂੰ ਵੀ ਸਤਸੰਗਤ ਜੀ ਅੱਜ ਆਪਾਂ ਯਾਦ ਕਰਨਾ ਹੈ, ਤਾਂ ਜੋ ਉਹ ਪ੍ਰੇਮ ਦਾ ਸਤਸੰਗਤ ਜੀ ਜੋ ਅਥਾਹ ਸਾਗਰ ਉਹਨਾਂ ਦੇ ਹਿਰਦਿਆਂ ਦੇ ਵਿੱਚ ਭਰਿਆ ਹੋਇਆ ਸੀ, ਉਸ ਦੇ ਵਿੱਚੋਂ ਕਿਤੇ ਕਿਣਕਾ ਅਸਾਂ ਜੀਵਾਂ ਨੂੰ ਵੀ ਮਿਲ ਸਕੇ ਤੇ ਸਾਡਾ ਵੀ ਪਾਰ ਉਤਾਰਾ ਹੋ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਦੇ ਮਹੀਨੇ ਦੇ ਪਰਥਾਏ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਾਰੀ ਸੰਗਤ ਜੁੜਨ ਦਾ ਯਤਨ ਕਰੀਏ। ਸੱਚੇ ਪਾਤਸ਼ਾਹ ਜੀ ਦਾ ਫੁਰਮਾਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਰੀ ਸੰਗਤ ਕਿਰਪਾ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਮਾਘ ਦੇ ਮਹੀਨੇ ਦੇ ਪਰਥਾਏ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ। ਮੱਜਨ ਨਾਮ ਪੁਰਬਾਂ ਦੇ ਇਸ਼ਨਾਨ ਦਾ ਹੈ। ਜਗਿਆਸੂ ਨੇ ਸਤਿਗੁਰਾਂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਜੀ ਕਿਹੜਾ ਇਸ਼ਨਾਨ ਕਰਨਾ ਹੈ ਜਿਸ ਇਸ਼ਨਾਨ ਦੇ ਨਾਲ ਸਾਡੇ ਅੰਦਰ ਦੀ ਜੋ ਮੈਲ ਹੈ ਉਹ ਵੀ ਧੁੱਪ ਜਾਵੇ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਮਾਘ ਮੱਜਨ ਸੰਗ ਸਾਧੂਆ, ਕਿ ਭਾਈ ਸਤ ਸੰਗਤ ਕਰਨੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਜੁੜ ਮਿਲ ਕੇ ਬੈਠਣਾ ਹੈ। ਜਿਨ੍ਹਾਂ ਨੇ ਸਤਿਗੁਰਾਂ ਜੀ ਦਾ ਸ਼ਬਦ ਕਮਾਇਆ ਹੈ, ਸਾਧ ਨਾਮ ਨਿਰਮਲ ਤਾ ਕੇ ਕਰਮ, ਉਹਨਾਂ ਦੀ ਸੰਗਤ ਕਰਨੀ ਹੈ ਸੰਗ ਸਾਧੂਆ।
ਜਿਨ੍ਹਾਂ ਦੇ ਪਰਥਾਏ ਸੱਚੇ ਪਾਤਸ਼ਾਹ ਜੀ ਗੁਰਬਾਣੀ 'ਚ ਫੁਰਮਾਨ ਕਰਦੇ ਹਨ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਦਾ ਸੰਗ ਕਰਨਾ ਹੈ, ਸਤ ਸੰਗਤ ਕਰਨੀ ਹੈ ਤੇ ਸਤ ਸੰਗਤ 'ਚ ਅਤ ਦੀ ਨਿਮਰਤਾ ਹਿਰਦੇ 'ਚ ਲੈ ਕੇ ਬੈਠਣਾ ਹੈ। ਸੰਗਤ ਦੇ ਵਿੱਚ ਆਪਣਾ ਹੰਕਾਰ ਹਉਮੈ ਨੂੰ ਤਿਆਗ ਦੇਣਾ ਕਰਨਾ ਹੈ। ਧੂੜੀ ਕਰ ਇਸ਼ਨਾਨ ਕਿ ਨਿਮਰਤਾ ਹੋਵੇ, ਸੰਗਤ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਣੀ। ਭਾਵ ਸਤਿਗੁਰੂ ਜੀ ਵੀ ਸਮਝਾਉਂਦੇ ਹਨ ਕਿ ਸਤ ਸੰਗਤ ਕੀ ਧੂੜ ਭਰੀ ਓਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਜਦੋਂ ਜੀਵ ਸੰਗਤ ਕਰਨੀ ਆਰੰਭ ਕਰਦਾ ਹੈ, ਸਤਿਗੁਰੂ ਜੀ ਸਮਝਾਉਂਦੇ ਨੇ ਉਹਨਾਂ ਦੇ ਵੱਡੇ ਭਾਗ ਨੇ ਗੁਰਮੁਖੋ ਜੋ ਸੰਗਤ ਕਰਦੇ ਨੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗ ਹੋਣ ਤਾਂ ਹੀ ਸਤ ਸੰਗਤ ਹੁੰਦੀ ਹੈ। ਤੇ ਜੋ ਕਰਦੇ ਨੇ ਭਾਈ, ਉਹਨਾਂ ਦੀ ਦੁਰਮਤ ਭੈੜੀ ਮੱਤ ਫਿਰ ਹੌਲੀ ਹੌਲੀ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਦੂਰ ਹੁੰਦੀ ਹੈ। ਫਿਰ ਤਰਲਾ ਲਿਆ ਸਤਿਗੁਰੂ ਜੀ, ਦਾਨ ਕਿਹੜਾ ਕਰਨਾ ਹੈ, ਕਿਉਂਕਿ ਮਨੌਤ ਹੈ ਕਿ ਮਾਘ ਦੇ ਮਹੀਨੇ ਦਾ ਜੋ ਸਤਸੰਗ ਜੀ ਪੁਰਬ ਆਰੰਭਤਾ ਹੈ, ਇਸ਼ਨਾਨ ਕਰਨ ਦਾ, ਦਾਨ ਕਰਨ ਦਾ ਭਾਰੀ ਮਹਾਤਮ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਸਮਝਾ ਰਹੇ ਨੇ ਕਿ ਦਾਨ ਕਿਹੜਾ ਕਰਨਾ ਹੈ ਜੀ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਜਿਸ ਨੂੰ ਯਾਦ ਕਰਦੇ ਹਾਂ ਤੇ ਸਾਡੇ ਸੁੱਕੇ ਹੋਏ ਹਿਰਦੇ ਨੂੰ ਹਰੇ ਭਰੇ ਕਰਨ ਦੇ ਸਮਰੱਥ ਹੈ, ਜੋ ਕਣ ਕਣ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ, ਜੋ ਸਾਡੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਣ ਵਾਲਾ ਹੈ, ਨਾਸ਼ ਕਰ ਦੇਣ ਵਾਲਾ ਹੈ। ਹਰ ਕਾ ਨਾਮ ਉਹਦੇ ਨਾਮ ਨੂੰ ਧਿਆਏ, ਧਿਆਉਣਾ ਕਰ ਸੁਣ ਤੇ ਧਿਆ ਤੇ ਨਾਲ ਸੁਣ ਵੀ, ਸਭਨਾਂ ਨੂੰ ਕਰ ਦਾਨ। ਸਮਝ ਕੇ ਵਿਚਾਰ ਕੇ ਫਿਰ ਅੱਗੇ ਸਤਿਗੁਰਾਂ ਜੀ ਦੇ ਉਪਦੇਸ਼ ਨੂੰ ਦ੍ਰਿੜ ਕਰਵਾਉਣਾ ਕਰ। ਸ਼ਬਦ ਦਾ ਦਾਨ, ਵਿਦਿਆ ਦਾ ਦਾਨ ਕਰ, ਸਭਨਾਂ ਨੂੰ ਕਰ ਦਾਨ। ਅਥਵਾ ਜੇ ਸਮਰੱਥਾ ਹੈ ਤਾਂ ਭਾਈ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ ਕਰ। ਜੇ ਸਮਰੱਥਾ ਹੈ ਤਾਂ ਕਿਸੇ ਨਿਰਵਸਤਰ ਨੂੰ ਵਸਤਰ ਲੈ ਕੇ ਦੇਣਾ ਕਰ।
ਤੇ ਧਿਆਨ ਰੱਖੀ, ਸਭਨਾਂ ਨੂੰ ਕਰ ਦਾਨ। ਜਦੋਂ ਦਾਨ ਕਰਨਾ ਹੈ ਤੇ ਮਨ ਦੇ ਵਿੱਚ ਕੋਈ ਵਿਕਤਰਾ ਨਾ ਹੋਵੇ ਕਿ ਇਹਦਾ ਜਿਹੜਾ ਰੰਗ ਹੋਰ ਹੈ, ਇਹਦੀ ਜਾਤ ਹੋਰ ਹੈ, ਇਹਦੀ ਤਾਂ ਮੇਰੇ ਨਾਲ ਬਣਦੀ ਨਹੀਂ। ਨਹੀਂ ਭਾਈ, ਸਭਨਾਂ ਨੂੰ ਕਰ ਦਾਨ, ਸਭਨਾਂ ਨੂੰ, ਸਾਰਿਆਂ ਨੂੰ ਦਾਨ ਕਰਨਾ ਕਰ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਫਿਰ ਇਹ ਜਿਹੜਾ ਇਸ਼ਨਾਨ ਹੈ ਜੋ ਸਤਸੰਗਤ ਜੀ ਸੰਗਤ ਦੇ ਦੁਆਰਾ ਹੋਵੇਗਾ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਦੋਂ ਕਰਾਂਗੇ ਫਿਰ ਜਨਮ ਕਰਮ ਮਲ ਉਤਰੈ, ਜਨਮਾਂ ਜਨਮਾਂ ਦੀ ਕਰਮਾਂ ਦੇ ਕਰਕੇ ਇਸ ਮਨ ਨੂੰ ਜਿਹੜੀ ਮੈਲ ਲੱਗੀ ਹੋਈ ਹੈ ਉਹ ਉਤਰ ਜਾਵੇਗੀ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਤੇ ਮਨ ਤੋਂ ਫਿਰ ਜੋ ਹੰਕਾਰ ਹੈ, ਹਉਮੈ ਹੈ, ਉਹ ਚਲੀ ਜਾਵੇਗੀ ਜੀ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਤੇ ਜਦੋਂ ਮੈਲ ਧੁੱਪ ਗਈ, ਫਿਰ ਹੇ ਜੀਵ ਤੂੰ ਸਤਿਗੁਰਾਂ ਜੀ ਦੇ ਦਰਸਾਏ ਹੋਏ ਰਸਤੇ ਤੇ ਤੁਰਨਾ ਆਰੰਭ ਕਰ ਦਵੇਂਗਾ। ਕਿਹੜਾ ਰਸਤਾ ਹੈ? ਕਾਮ ਕ੍ਰੋਧ ਨਾ ਮੋਹੀਐ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਲਪਟ ਪਕੜ ਦੇ ਵਿੱਚ ਤੂੰ ਨਹੀਂ ਆਵੇਂਗਾ। ਲੋਭ ਸੁਆਨ, ਲੋਭ ਦੇ ਨਾਲ ਸਤਿਗੁਰਾਂ ਜੀ ਨੇ ਸੁਆਨ ਲਿਖਿਆ ਹੈ। ਤੇ ਸੁਆਨ ਸਤਸੰਗਤ ਜੀ ਕੂਕਰ ਨੂੰ ਕਹਿੰਦੇ ਹਨ। ਜਿਵੇਂ ਹਲਕਾਇਆ ਹੋਇਆ ਕੂਕਰ ਕਿਸੇ ਦਾ ਨਹੀਂ ਬਣਦਾ, ਇਸੇ ਤਰ੍ਹਾਂ ਲੋਭੀ ਜੀਵ ਉਹ ਵੀ ਕਿਸੇ ਦਾ ਨਹੀਂ ਬਣ ਸਕਦਾ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਤੇ ਜਦੋਂ ਸੰਗਤ ਕਰਾਂਗੇ, ਸੰਗਤ ਦੇ ਵਿੱਚ ਸਤ ਸੰਗਤ ਜੀ ਅੰਤਰ ਆਤਮੇ ਇਸ਼ਨਾਨ ਹੋਵੇਗਾ, ਨਾਮ ਜਪਾਂਗੇ, ਸਿਮਰਨ ਕਰਾਂਗੇ, ਤਾਂ ਫਿਰ ਇਹ ਜਿਹੜੀ ਪਕੜ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ, ਇਸ ਪਕੜ ਤੋਂ ਬਾਹਰ ਹੋ ਜਾਵਾਂਗੇ। ਤੇ ਫਿਰ ਭਾਈ ਕੀ ਹੋਵੇਗਾ? ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਫਿਰ ਇਹਨਾਂ ਤੋਂ ਬਿਨਾਂ ਜਿਹੜਾ ਜੀਵਨ ਬਤੀਤ ਹੋਵੇਗਾ, ਈਰਖਾ ਤੋਂ ਬਿਨਾਂ ਸਤਸੰਗਤ ਜੀ ਜਿਹੜਾ ਜੀਵਨ ਬਤੀਤ ਹੋਵੇਗਾ, ਹੰਕਾਰ ਹਉਮੈ ਤੋਂ ਬਿਨਾਂ ਜਿਹੜਾ ਜੀਵਨ ਬਤੀਤ ਹੋਵੇਗਾ, ਸੱਚੇ ਮਾਰਗ ਚੱਲਦਿਆਂ ਗੁਰੂ ਦੇ ਉਪਦੇਸ਼ ਨੂੰ ਸੁਣ ਕਰਕੇ ਮੰਨਣਾ ਕਰਨਾ ਹੈ ਤੇ ਸੱਚੇ ਮਾਰਗ ਤੇ ਚੱਲਣਾ ਹੈ, ਤੇ ਫਿਰ ਸ਼ੋਭਾ ਹੋਵੇਗੀ। ਉਸਤਤ ਕਰੇ ਜਹਾਨ, ਇਸ ਜਹਾਨ ਤਾਂ ਕੀ ਲੋਕ ਪਰਲੋਕ ਦੇ ਵਿੱਚ ਮੁਖ ਉਜਲਾ ਹੋ ਜਾਵੇਗਾ।
68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਫਿਰ ਜਗਿਆਸੂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, 68 ਤੀਰਥਾਂ ਦੀ ਬੜੀ ਮਨੌਤ ਹੈ, ਸਤਿਗੁਰੂ ਜੀ ਕਿਰਪਾ ਕਰਕੇ ਸਮਝਾਉਣਾ ਕਰੋ, ਕੋਈ ਐਸੀ ਜੁਗਤੀ ਬਖਸ਼ ਦਿਓ ਕਿ 68 ਤੀਰਥਾਂ ਦਾ ਤੇ ਸਾਰੇ ਪੁੰਨਾਂ ਦਾ ਫਲ ਮਿਲ ਜਾਵੇ। ਸਤਿਗੁਰੂ ਸਮਝਾਉਂਦੇ ਨੇ ਕਿ ਭਾਈ ਜੀ ਦਇਆ ਪ੍ਰਵਾਨ, ਕਿ ਜੀਆਂ ਦੇ ਉੱਤੇ ਦਇਆ ਕਰਨੀ ਸ਼ੁਰੂ ਕਰ ਦਿਓ। ਇਹ ਨਹੀਂ ਕਿ ਮੂੰਹ ਦੇ ਸਵਾਦ ਦੇ ਲਈ ਜੀ ਹੱਤਿਆ ਕਰਨੀ, ਮਾਰ ਦੇਣਾ, ਖਤਮ ਕਰ ਦੇਣਾ। ਨਹੀਂ ਗੁਰਮੁਖੋ, ਦਇਆ ਹੋਵੇ ਹਿਰਦੇ ਦੇ ਵਿੱਚ, ਤੇ ਜਦੋਂ ਦਇਆ ਹੋਵੇਗੀ ਤਾਂ ਹੀ ਧਰਮੀ ਬਣਾਂਗੇ। ਜਿਵੇਂ ਮਾਂ ਤੋਂ ਬਿਨਾਂ ਪੁੱਤਰ ਪੈਦਾ ਨਹੀਂ ਹੋ ਸਕਦਾ, ਇਸੇ ਤਰ੍ਹਾਂ ਭਾਈ ਦਇਆ ਤੋਂ ਬਿਨਾਂ ਕੋਈ ਧਰਮੀ ਨਹੀਂ ਅਖਵਾ ਸਕਦਾ। ਦਇਆ ਕਰਨੀ ਆਰੰਭ ਕਰ ਦਈਏ, 68 ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਤੇ ਜਿਨ੍ਹਾਂ ਹਿਰਦਿਆਂ 'ਚ ਦਇਆ ਹੈ, ਮੰਨ ਲਓ ਉਹਨਾਂ ਨੇ 68 ਤੀਰਥਾਂ ਦਾ ਇਸ਼ਨਾਨ ਕਰ ਲਿਆ ਤੇ ਸਗਲੇ ਪੁੰਨ, ਸਾਰੇ ਪੁੰਨਾਂ ਦੀ ਪ੍ਰਾਪਤੀ ਹੋ ਗਈ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਇਹ ਉਪਰੰਤ ਦਾਤਾਂ ਸਤ ਸੰਗਤ ਕਰਨੀ, ਨਾਮ ਜਪਣਾ, ਸਿਮਰਨ ਕਰਨਾ, ਆਪਣੇ ਆਪ ਨੂੰ ਅੰਦਰੋਂ ਧੋਣਾ, ਬਾਹਰ ਮੁਖੀ ਮੈਲ ਵੀ ਉਤਰ ਜਾਵੇ ਤੇ ਅੰਤਰੀਵ ਇਸ਼ਨਾਨ ਵੀ ਹੋਵੇ। ਜਿਹਨੂੰ ਇਹ ਦਾਤਾਂ ਸਤਿਗੁਰੂ ਜੀ ਤਰੁੱਠ ਕਰਕੇ ਦਇਆ ਕਰਕੇ ਦਿੰਦੇ ਹਨ, ਸੋਈ ਪੁਰਖ ਸੁਜਾਨ, ਉਹੀ ਭਾਈ ਸੂਝ ਵਾਲਾ ਸੁਜਾਨ ਸਿਆਣਾ ਮਨੁੱਖ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਤੇ ਜਿਨ੍ਹਾਂ ਨੂੰ ਆਪਣਾ ਪ੍ਰਭੂ ਪਿਆਰਾ ਮਿਲਿਆ ਹੋਇਆ ਹੈ, ਜਿਨ੍ਹਾਂ ਦਾ ਮਿਲਾਪ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਤਸੰਗਤ ਜੀ ਹੋ ਗਿਆ ਹੈ, ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ, ਉਹਨਾਂ ਗੁਰਮੁਖਾਂ ਤੋਂ ਕੁਰਬਾਨ ਜਾਵਾਂ। ਕਿਉਂ? ਕਿਉਂਕਿ ਭਾਈ ਉਹ ਰੰਗ ਲੱਗ ਸਕੇ। ਕਿਉਂ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਸਤਸੰਗਤ ਜੀ ਆਪਣਾ ਆਪ ਗੁਰੂ ਦੇ ਚਰਨਾਂ ਤੋਂ ਨਿਛਾਵਰ ਕਰ ਦਿੱਤਾ। ਕਿਉਂ? ਕਿਉਂਕਿ ਮਿਲਾਪ ਹੋ ਸਕੇ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਅੱਜ ਮਾਘੀ ਦਾ ਸਤਸੰਗਤ ਜੀ ਜੋੜ ਮੇਲਾ ਸ੍ਰੀ ਮੁਕਤਸਰ ਸਾਹਿਬ ਸਾਰੀਆਂ ਹੀ ਸੰਗਤਾਂ ਸਤਸੰਗਤ ਜੀ ਬੜੇ ਉਤਸ਼ਾਹ ਪ੍ਰੇਮ ਦੇ ਨਾਲ ਮਨਾ ਰਹੀਆਂ ਨੇ। ਕਿਉਂ ਇਹ ਜੋੜ ਮੇਲਾ ਮਨਾਇਆ ਜਾਂਦਾ ਹੈ? ਕਿਉਂਕਿ ਭਾਈ ਮਹਾ ਸਿੰਘ ਜੀ, ਮਾਤਾ ਭਾਗ ਕੌਰ ਜੀ ਅਤੇ ਹੋਰ ਗੁਰੂ ਦੇ ਪਿਆਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਹੋ ਕਰਕੇ ਉਹਨਾਂ ਜ਼ਾਲਮਾਂ ਪਾਪੀਆਂ ਦੇ ਨਾਲ ਜੂਝਦੇ ਹਨ ਉਹ ਖਿਦਰਾਣੇ ਦੀ ਢਾਬ ਤੇ, ਜਿਨ੍ਹਾਂ ਨੇ ਅਜੇ ਤੱਕ ਵੀ ਸੱਚੇ ਪਾਤਸ਼ਾਹ ਜੀ ਦਾ ਪਿੱਛਾ ਕਰਨਾ ਨਹੀਂ ਛੱਡਿਆ। ਸਤਸੰਗਤ ਜੀ, ਉਹ ਵਜ਼ੀਰ ਖਾਂ ਔਰੰਗਜ਼ੇਬ ਦੀਆਂ ਫੌਜਾਂ ਜਦੋਂ ਪਤਾ ਲੱਗਦਾ ਹੈ ਕਿ ਸਤਿਗੁਰੂ ਜੀ ਦੇ ਪਿੱਛੇ ਆ ਰਹੀਆਂ ਨੇ, ਫਿਰ ਇਹਨਾਂ ਗੁਰੂ ਦੇ ਪਿਆਰਿਆਂ ਨੇ, ਪ੍ਰੇਮ ਵਾਲਿਆਂ ਨੇ, ਭਾਈ ਮਹਾ ਸਿੰਘ ਜੀ ਨੇ ਇੱਕ ਲੀਕ ਖਿੱਚ ਕੇ ਕਿਹਾ ਹੈ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿਨ੍ਹਾਂ ਨੇ ਪ੍ਰੇਮ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਨਿਭਾਉਣਾ ਹੈ, ਉਹ ਭਾਈ ਇਸ ਲੀਕ ਨੂੰ ਪਾਰ ਕਰ ਜਾਣ। ਭਾਈ ਮਹਾ ਸਿੰਘ ਜੀ, ਮਾਤਾ ਭਾਗ ਕੌਰ ਜੀ ਤੇ 39 ਹੋਰ ਗੁਰੂ ਦੇ ਪਿਆਰੇ ਸਿੱਖ ਇਸ ਲੀਕ ਨੂੰ ਟੱਪਦੇ ਨੇ। ਖਿਦਰਾਣੇ ਦੀ ਢਾਬ ਨੂੰ ਮੋਰਚਾ ਬਣਾਉਂਦੇ ਹਨ। ਇੱਥੇ ਗੁਰਦੁਆਰਾ ਸ੍ਰੀ ਤੰਬੂ ਸਾਹਿਬ ਉਸ ਇਤਿਹਾਸ ਨੂੰ ਬਿਆਨ ਕਰਦਾ ਹੈ, ਜਿੱਥੇ ਗੁਰੂ ਦੇ ਸਿੱਖਾਂ ਨੇ ਆਪਣੇ ਵੱਡੇ ਵੱਡੇ ਕਛਹਿਰੇ ਸੁੱਖਣੇ ਪਾਏ ਅਤੇ ਦੂਰੋਂ ਜਦੋਂ ਦੇਖਿਆ ਫੌਜਾਂ ਚੜ੍ਹ ਕੇ ਆਈਆਂ, ਸੋਚਦੀਆਂ ਨੇ ਕਿ ਬੜੇ ਮੋਰਚੇ ਲੱਗੇ ਹੋਏ ਨੇ, ਪਤਾ ਨਹੀਂ ਕਿੰਨੀਆਂ ਕੁ ਫੌਜਾਂ ਨੇ। ਇੱਥੇ ਗੁਰਦੁਆਰਾ ਟਿੱਬੀ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ, ਜਿੱਥੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਸਤਸੰਗਤ ਜੀ ਰਹਿਮਤ ਕਰ ਰਹੇ ਨੇ, ਭੱਥੇ ਦੇ ਵਿੱਚੋਂ ਤੀਰ ਕੱਢਦੇ ਨੇ ਤੇ ਉਹਨਾਂ ਪਾਪੀਆਂ ਦਾ, ਜ਼ਾਲਮਾਂ ਦਾ ਸਤਸੰਗਤ ਜੀ ਨਾਸ਼ ਕਰ ਰਹੇ ਨੇ। ਇੱਥੇ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਟੁੱਟੀ ਗੰਢੀ ਸਾਹਿਬ ਸਤਸੰਗਤ ਜੀ, ਜਿੱਥੇ ਇਹ ਗੁਰੂ ਦੇ ਪਿਆਰੇ ਸ਼ਹਾਦਤ ਦਾ ਜਾਮ ਪੀਂਦੇ ਹਨ। ਜਿੰਨਾ ਕੁ ਕੋਈ ਆਪਣੇ ਮੋਰਚਿਆਂ ਤੋਂ ਅੱਗੇ ਹੋ ਕੇ ਸ਼ਹੀਦ ਹੁੰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸੇ ਤਰ੍ਹਾਂ ਹੀ ਉਹਨਾਂ ਨੂੰ ਬਖਸ਼ਿਸ਼ਾਂ ਦੇ ਰਹੇ ਹਨ। ਸਾਰਾ ਦਿਨ ਜੰਗ ਹੋਇਆ, ਸ਼ਾਮ ਹੋਈ, ਸੱਚੇ ਪਾਤਸ਼ਾਹ ਟਿੱਬੀ ਸਾਹਿਬ ਤੋਂ ਸਤਸੰਗਤ ਜੀ ਕਾਲੇ ਕਾਲੇ ਕਦਮੀ ਇਸ ਖਿਦਰਾਣੇ ਦੀ ਢਾਬ ਤੇ ਪਹੁੰਚਦੇ ਹਨ। ਦੇਖਿਆ ਹੈ ਸਿੰਘ ਸ਼ਹੀਦ ਹੋਏ ਪਏ ਨੇ। ਜਦੋਂ ਪਾਵਨ ਦ੍ਰਿਸ਼ਟੀ ਭਾਈ ਮਹਾ ਸਿੰਘ ਜੀ ਦੇ ਉੱਪਰ ਪਈ, ਲੱਗਦਾ ਅਜੇ ਸਵਾਸ ਚੱਲ ਰਹੇ ਨੇ। ਭਾਈ ਮਹਾ ਸਿੰਘ ਜੀ ਦਾ ਸੀਸ ਸੱਚੇ ਪਾਤਸ਼ਾਹ ਜੀ ਨੇ ਆਪਣੀ ਗੋਦੀ ਦੇ ਵਿੱਚ ਰੱਖਣਾ ਕੀਤਾ ਹੈ। ਰੁਮਾਲ ਦੇ ਨਾਲ ਸਤਸੰਗਤ ਜੀ ਭਾਈ ਮਹਾ ਸਿੰਘ ਸਾਹਿਬ ਜੀ ਦਾ ਚਿਹਰਾ ਸਾਫ਼ ਕੀਤਾ ਹੈ। ਹਸਤ ਕਮਲ ਕਲਗੀਧਰ ਪਾਤਸ਼ਾਹ ਜੀ ਦੇ ਲੱਗੇ ਤੇ ਚੇਤਨਾ ਆ ਗਈ, ਮਾਨੋ ਕਿ ਜਿਵੇਂ ਸਾਰੀ ਹੀ ਦਰਦ ਦੂਰ ਹੋ ਗਈ ਹੋਵੇ। ਸੱਚੇ ਪਾਤਸ਼ਾਹ ਜੀ ਦੇ ਸਨਮੁਖ ਹੱਥ ਜੋੜ ਕਰਕੇ ਬੇਨਤੀਆਂ ਕਰ ਰਹੇ ਨੇ, ਸਤਿਗੁਰੂ ਜੀ ਬਖਸ਼ ਲਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਨੇ, ਕਹੋ ਤਾਂ ਲੰਮੀ ਉਮਰ ਕਰ ਦਈਏ, ਰਾਜ ਦੇ ਦਈਏ, ਤਰਲੋਕੀ ਦਾ ਰਾਜ ਇਤ ਆਦਿਕ। ਭਾਈ ਮਹਾਂ ਸਿੰਘ ਜੀ ਕਹਿੰਦੇ ਨਹੀਂ ਸਤਿਗੁਰੂ, ਜੇ ਤਰੁੱਠੇ ਹੋ ਤਾਂ ਜਿਹੜਾ ਬੇਦਾਵਾ ਲਿਖਿਆ ਹੈ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਇਹ ਲਿਖ ਕਰਕੇ ਸਤਿ ਸੰਗਤ ਜੀ ਕੁਝ ਸਿਆਸੀ ਬੰਦਿਆਂ ਨੇ ਦਿੱਤਾ ਹੋਇਆ ਸੀ, ਸਤਿਗੁਰੂ ਜੀ ਕਿਰਪਾ ਕਰੋ ਉਹ ਬੇਦਾਵਾ ਪਾੜ ਦਿਓ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਮਹਾਂ ਸਿੰਘਾ ਆਪਣੇ ਲਈ ਮੰਗ ਕੁਝ। ਭਾਈ ਮਹਾਂ ਸਿੰਘ ਜੀ ਪਰ ਉਪਕਾਰਾਂ ਵਾਲੀ ਬਿਰਤੀ ਉਹਨਾਂ ਮਹਾਂਪੁਰਸ਼ਾਂ ਸ਼ਹੀਦਾਂ ਸਿੰਘਾਂ ਦੀ, ਕਹਿੰਦੇ ਸਤਿਗੁਰੂ ਜੀ ਸਾਰਿਆਂ ਨੂੰ ਬਖਸ਼ ਲਓ। ਮਾਝੇ ਦੀ ਸਿੱਖੀ ਭਾਈ ਮਹਾਂ ਸਿੰਘ ਸਾਹਿਬ ਜੀ ਰੱਖਦੇ ਨੇ ਸਤਿ ਸੰਗਤ ਜੀ। ਨੇਤਰਾਂ ਦੇ ਸਾਹਮਣੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੇਦਾਵਾ ਪਾੜਦੇ ਹਨ ਤੇ ਮਾਨੋ ਜਿਵੇਂ ਭਾਈ ਮਹਾਂ ਸਿੰਘ ਸਾਹਿਬ ਜੀ ਦੇ ਸਵਾਸ ਉਹ ਪ੍ਰਾਣ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਸਮਾ ਗਏ ਹੋਣ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇੱਥੇ ਮਾਤਾ ਭਾਗ ਕੌਰ ਜੀ ਵੀ ਜ਼ਖਮੀ ਹੋਏ ਪਏ ਹਨ। ਮਾਤਾ ਭਾਗ ਕੌਰ ਜੀ ਵੀ ਬੇਨਤੀਆਂ ਕਰਦੇ ਨੇ, ਸਤਿਗੁਰੂ ਜੀ ਆਪ ਜੀ ਦੇ ਬੱਚੇ ਨੇ, ਬਖਸ਼ ਲਓ। ਸੱਚੇ ਪਾਤਸ਼ਾਹ ਜੀ ਕਹਿੰਦੇ ਬਖਸ਼ ਲਿਆ, ਇਹਨਾਂ ਨੂੰ ਤਾਂ ਮੁਕਤ ਕਰ ਦਿੱਤਾ ਹੈ। ਇੱਥੇ ਫਿਰ ਸੱਚੇ ਪਾਤਸ਼ਾਹ ਜੀ ਇਹ ਮੇਰਾ 10,000, ਇਹ ਮੇਰਾ 5,000, ਇਹਨੂੰ ਮੁਲਤਾਨ ਦਾ ਸੂਬਾ, ਬ੍ਰਹਮਪੁਰੀ ਦਾ ਰਾਜ ਇਤ ਆਦਿਕ ਬਖਸ਼ਿਸ਼ਾਂ ਵਰਤਾਉਂਦੇ ਹਨ। ਇੱਕ ਪਾਵਨ ਪਵਿੱਤਰ ਸਰੋਵਰ ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰਦੇ ਨੇ ਤੇ ਇਹ ਬਚਨ ਕਰਦੇ ਹਨ ਕਿ ਇਹ ਮੁਕਤਸਰ ਸਾਹਿਬ ਜਿਹੜਾ ਵੀ ਭਾਵਨਾ ਦੇ ਨਾਲ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕਰੇਗਾ, ਇਹਨਾਂ ਸੂਰਵੀਰ ਯੋਧਿਆਂ ਸੂਰਮਿਆਂ ਨੂੰ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰੇਗਾ, ਉਹ ਵੀ ਇਹਨਾਂ ਦੀ ਕਮਾਈ ਦੇ ਸਦਕਾ ਮੁਕਤ ਹੋ ਜਾਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਰਹਿਮਤਾਂ ਵਰਤਾਈਆਂ ਸਤਿ ਸੰਗਤ ਜੀ ਤੇ 40 ਮੁਕਤਿਆਂ ਦਾ ਖਿਤਾਬ ਇਹਨਾਂ ਗੁਰੂ ਦੇ ਸਿੱਖਾਂ ਨੂੰ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ। ਇਸ ਕਰਕੇ ਅੱਜ ਦੇ ਦਿਨ ਮਾਘੀ ਵਾਲੇ ਦਿਨ ਇਹ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਜੰਗ ਤਾਂ ਗਰਮੀਆਂ ਦੀ ਹੈ, ਪਰ ਉਸ ਸਮੇਂ ਪਾਣੀ ਦੀ ਕਿੱਲਤ ਹੋਣ ਕਰਕੇ ਸਿੱਖ ਪੰਥ ਨੇ ਗੁਰਮਤਾ ਕੀਤਾ ਤੇ ਮਾਘੀ ਵਾਲੇ ਦਿਨ ਸ੍ਰੀ ਮੁਕਤਸਰ ਸਾਹਿਬ ਭਾਰੀ ਜੋੜ ਮੇਲਾ ਮਨਾਇਆ ਜਾਂਦਾ। ਸੰਗਤਾਂ ਬੜੇ ਪ੍ਰੇਮ ਦੇ ਨਾਲ ਜਾਂਦੀਆਂ ਨੇ, ਦਰਸ਼ਨ ਦਾਰੇ ਕਰਦੀਆਂ ਨੇ, ਇਸ਼ਨਾਨ ਕਰਦੀਆਂ ਨੇ, ਤਰਲਾ ਲੈਂਦੀਆਂ ਨੇ, ਸਤਿਗੁਰੂ ਜੀ ਸਾਡੀ ਵੀ ਟੁੱਟੀ ਗੰਢ ਲਓ, ਸਾਡਾ ਵੀ ਪ੍ਰੇਮ ਆਪ ਜੀ ਦੇ ਚਰਨਾਂ ਦੇ ਨਾਲ ਨਿਭ ਜਾਵੇ, ਸਾਡਾ ਵੀ ਮਿਲਾਪ ਤੁਹਾਡੇ ਨਾਲ ਹੋ ਜਾਵੇ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ, ਉਹਨਾਂ ਗੁਰਮੁਖਾਂ ਤੋਂ ਕੁਰਬਾਨ ਜਾਣਾ ਕਰੀਏ ਜੀ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ।
ਤੇ ਜਿਨ੍ਹਾਂ ਦੇ ਉੱਤੇ ਭਾਈ ਪੂਰਾ ਗੁਰੂ ਮਿਹਰਬਾਨ ਹੈ, ਸੱਚੇ ਪਾਤਸ਼ਾਹ ਜੀ ਨੇ ਦਇਆ ਕਰਕੇ ਰਹਿਮਤਾਂ ਬਖਸ਼ੀਆਂ ਨੇ, ਉਹ ਭਾਈ ਮਾਘ ਦੇ ਮਹੀਨੇ 'ਚ ਸੁੱਚੇ ਗਿਣੇ ਜਾਣਗੇ। ਕੌਣ? ਜਿਨ੍ਹਾਂ ਕੋਲ ਸੰਗਤ ਹੈ, ਜਿਨ੍ਹਾਂ ਕੋਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰੇਮ ਹੈ ਗੁਰਮੁਖੋ, ਤੇ ਜਿਨ੍ਹਾਂ ਨੇ ਬਾਣੀ ਦੇ ਦੁਆਰਾ, ਸ਼ਬਦ ਦੇ ਦੁਆਰਾ, ਸਤਸੰਗਤ ਦੇ ਦੁਆਰਾ ਅੰਤਰ ਆਤਮੇ ਅੰਤਸ਼ੈ ਕਰਨ ਆਪਣੇ ਆਪ ਨੂੰ ਧੋਤਾ ਹੈ। ਮਾਘ ਸੁੱਚੇ ਸੇ ਕਾਢੀਐ, ਉਹ ਸੁੱਚੇ ਗਿਣੇ ਜਾਣਗੇ ਜਿਨ੍ਹਾਂ ਪੂਰਾ ਗੁਰ ਮਿਹਰਬਾਨ, ਪੂਰਾ ਗੁਰੂ ਜੀ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ, ਪੂਰਾ ਗੁਰ ਮਿਹਰਬਾਨ। ਇਹ ਰਹਿਮਤ ਸਤ ਸੰਗਤ ਜੀ ਸਤਿਗੁਰਾਂ ਜੀ ਨੇ ਕੀਤੀ ਹੈ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਸੱਚੇ ਪਾਤਸ਼ਾਹ ਬਖਸ਼ਣਹਾਰ ਹਨ, ਸਤ ਸੰਗਤ ਬਖਸ਼ਣਹਾਰ ਹੈ। ਸਾਰੇ ਮਿਲ ਕੇ ਅਰਦਾਸ ਬੇਨਤੀ ਕਰੀਏ, ਹੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਦਇਆ ਕਰੋ, ਕਿਰਪਾ ਕਰੋ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ, ਖੁਸ਼ੀਆਂ ਦੇ ਨਾਲ ਭਰ ਜਾਵੇ। ਸਤਿਗੁਰੂ ਜੀ ਸਾਡੀ ਵੀ ਟੁੱਟੀ ਗੰਢੋ, ਨਸ਼ੇ ਛੱਡੀਏ, ਸਾਬਤ ਸੂਰਤ ਹੋਈਏ ਤੇ ਆਪ ਜੀ ਦੇ ਚਰਨਾਂ ਦੇ ਨਾਲ ਜੁੜੀਏ। ਇਹ ਰਹਿਮਤ ਸੱਚੇ ਪਾਤਸ਼ਾਹ ਜੀ ਕਰੋ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾ ਕਰਕੇ ਰੱਖਣਾ। ਸਤਿਗੁਰੂ ਜੀ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵੱਡ ਗੁਨਹਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਵਾਂਗੇ ਜੀ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।